ਸੱਚੀ ਹੈ, ਐਂ ਲੱਗੀ ਜਿਸ ਤਰ੍ਹਾਂ ਗੋਲੇ ਕੀ ਆਵਾਜ਼ ਨਹੀਂ ਹੁੰਦੀ, ਉਸ ਤਰ੍ਹਾਂ ਚਲੀ।
ਇੱਧਰਲੇ ਪਾਸੇ ਆ।
ਇੱਧਰ, ਉੱਧਰ ਵਾਲੇ ਪਾਸੇ ਆਵਾਂ।
ਹਾਂ। ਲੋ ਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਨਵੇਂ ਬਲੌਗ ਦੇ ਨਾਲ ਤੁਹਾਡੇ ਨਾਲ ਮਿਲਾਂਗੇ। ਨਵੇਂ ਬਲੌਗ 'ਚ ਮੇਰੇ ਨਾਲ ਮੇਰੇ ਦੋਸਤ ਹਰਤੇਗ ਸਿੰਘ ਢੋਲ। ਦੇਖੋ ਜੀ ਹਰਤੇਗ ਜੀ, <laughs> खेतों का आनंद मानते हुए आज संडे को हम एंजॉय कर रहे हैं। ये देखो, इधर पाकिस्तान का बॉर्डर <laughs> हमारे पास में आ गया रातों रात। ये देखो जी, ਅਜੀਤਗੜ੍ਹ ਦਾ ਬਾਉਂਡਰੀ ਹੈ। ਦੇਖੋ, ਕੰਡਾ ਤਾਰ ਇਸ ਤਰ੍ਹਾਂ ਲਾਈ ਹੋਈ ਹੈ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ ਜੀ। ਪਤਾ ਨਹੀਂ ਕਿਆ ਦਿਖ ਗਿਆ ਇਹਨਾਂ ਨੂੰ ਬਾਈਆਂ ਨੂੰ, ਹੈਂ? ਇਹਨਾਂ ਨੂੰ ਕਿਆ ਦਿਖ ਗਿਆ ਜਿਹੜੀ ਐਡੇ ਐਡੇ ਉੱਪਰ ਕੰਡਾ ਤਾਰ ਲਾ ਦੀ ਹੈ। ਦੇਖੋ, ਮੋਰ ਬੋਲ ਰਹੇ ਆ ਜੀ। ਇਹ ਕਿਸਾਨ ਵੀਰ ਆਪਣੇ ਹਰਤੇਗ ਸਿੰਘ ਢੋਲ। ਠੀਕ ਹੈ ਜੀ। ਹੋਰ ਚਾਚਾ, ਠੀਕ ਹੈ? ਵੱਢ ਲਏ ਕੱਖ? ਬਸ ਖਿੱਚ ਦੇ ਕੰਮ। ਦੇਖੋ, ਕਿਸਾਨ ਵੀਰ ਖੇਤਾਂ ਮਾ ਤੇ ਕੱਖ ਲੈ ਕੇ ਜਾ ਰਹੇ ਆ ਜੀ ਆਪਣੀਆਂ ਮੈਸਾਂ ਵਾਸਤੇ, ਤੇ ਆਪਾਂ ਇੰਜੋਏ ਕਰ ਰਹੇ ਹਾਂ ਜੀ ਸੰਡੇ ਕੋ। ਹਰਿਆਲੀ, ਕਣਕ, ਇੱਧਰ ਬਾਉਂਡਰੀ, ਇਹ ਸਾਰੀ ਚੀਜ਼ਾਂ ਦਾ ਆਨੰਦ ਮਾਣ ਰਹੇ ਹਾਂ ਆਪਾਂ। ਕੱਚੇ ਰਸਤੇ, ਰਸਤਾ ਦਿਖਾਉਂਦੇ ਹਾਂ ਜੀ ਤੁਹਾਨੂੰ ਆਪਾਂ। ਇਹ ਦੇਖੋ ਜੀ ਰਸਤੇ, ਇਹ ਸਾਡੇ ਖੇਤ 'ਚ ਹੁੰਦੇ ਸੀ ਅੱਗੇ। ਸਹਾਰਾ ਕੰਪਨੀ ਨੇ ਸਾਡੀ ਜ਼ਮੀਨ ਖਰੀਦੀ ਸੀ ਸੰਨ 2000 ਦੇ ਵਿੱਚ, ਸੰਨ 2000, 2001 'ਚ। ਕੱਚੇ ਰਸਤਿਆਂ ਨੂੰ ਚਾਹ ਲੈ ਕੇ ਆਏ ਕਰੇ ਤੇ ਜੀ ਖੇਤਾਂ ਮਾ। ਆਪਣੇ ਖੇਤਾਂ ਵਿੱਚ ਚਾਹ ਲੈ ਕੇ ਜਾਣੀ, ਰੋਟੀ ਲੈ ਕੇ ਜਾਣੀ, ਕੱਖ ਵੱਢ ਕੇ ਲਿਆਣੇ ਗੱਡੇ ਪਰ। ਬਹੁਤ ਪੁਰਾਣੀਆਂ ਯਾਦਾਂ ਇਸ ਰਸਤੇ ਨਾਲ ਜੁੜੀ ਵੀਆਂ। ਇਹ ਰਸਤਾ ਤਾਂ ਹੁਣ ਬਾਉਂਡਰੀ ਦੀਵਾਰ ਦੇ ਨੇੜੇ ਨੇੜੇ ਆ ਗਿਆ। ਪਹਿਲਾਂ ਇਹ ਵਿੱਚ ਨੂੰ ਸਿੱਧਾ ਹੋਏ ਕਰਿਆ ਤਾ ਜੀ। ਦਿਖਾਉਂਗੇ ਅੱਗੇ ਜਾ ਕੇ ਤੁਹਾਨੂੰ। ਇਹ ਦੇਖੋ ਜੀ, ਅਜੀਤਗੜ੍ਹ, ਇੱਥੇ ਕਲੋਨੀ ਵਸੀ ਹੋਈ ਹੈ। ਸੰਨ 84 ਦੇ ਵਿੱਚ ਦੰਗੇ ਹੋਏ ਸੀ ਦਿੱਲੀ 'ਚ, ਉਹ ਜਿਹੜੇ ਸਿੱਖ ਵੀਰ ਹੈ ਉਹਨਾਂ ਨੂੰ ਇੱਥੇ ਸਰਕਾਰ ਨੇ ਅਲਾਟ ਕੀਤੀ ਸੀ ਜ਼ਮੀਨ ਪਲਾਟਾਂ ਵਾਸਤੇ, ਪਰ ਹੁਣ ਇਹ ਪਲਾਟ ਅੱਗੇ ਵਿਕਣ ਲੱਗ ਗਏ ਜੀ ਅਜੀਤਗੜ੍ਹ 'ਚ। 100-150 ਏਕੜ ਜ਼ਮੀਨ ਇੱਥੇ ਜਿਹੜੀ ਹੈ ਸਾਡੇ ਪਿੰਡ ਦੀ ਜ਼ਮੀਨ ਇਹ ਖਰੀਦੀ ਸੀ ਉਸ ਸਮੇਂ 'ਚ, ਸੰਨ 87-88 ਦੇ ਲਗਭਗ। ਠੀਕ ਹੈ ਜੀ। ਇਹ ਹੁਣ ਜ਼ਮੀਨ ਅੱਗੇ ਪਲਾਟ ਅੱਗੇ ਵੇਚਣ ਲੱਗ ਗਏ ਜੀ ਉਹ, ਮਨਜ਼ੂਰੀ ਲੈ ਕੇ ਜੀ ਉਹਨਾਂ ਨੇ ਸੁਸਾਇਟੀ ਦਾ ਨਾਮ ਚੇਂਜ ਕਰ ਦਿਆ ਉਹਨਾਂ ਨੇ। ਇਹ ਦੰਗਾ ਪੀੜਤਾਂ ਨੂੰ ਮਿਲੇ ਸੀ, ਉਹ ਜ਼ਮੀਨ ਅਲਾਟ ਹੋਈ ਸੀ, ਪਰ ਹੁਣ ਇਹ ਜ਼ਮੀਨ ਅੱਗੇ ਪਲਾਟ ਬਣਾ ਬਣਾ ਕੇ ਵੇਚਣ ਲੱਗ ਗਏ ਜੀ ਉਹ।
ਇਹ ਦੇਖੋ ਜੀ ਸੜਕਾਂ, ਅਸੀਂ ਦੇਖਦੇ ਜਦ ਖੇਤਾਂ 'ਚ ਅਸੀਂ ਆਏ ਕਰਾਂ ਤੇ ਇਹ ਖੇਤ ਐਹੀਂ ਖਾਲੀ ਪਏ ਹੋਏ ਕਰਾਂ ਤੇ ਜੀ। ਇਹ ਨਾ ਸਿੱਧੇ ਰੋਡ, ਇਹ ਤਾਂ ਰੋਡਾਂ ਹੁਣ ਬਣੀਆਂ 5-10 ਸਾਲ ਤੇ, ਸੰਨ 15-16 ਚ ਦੁਬਾਰੇ ਸੜਕਾਂ ਬਣੀਆਂ। ਪਹਿਲਾਂ ਅਸੀਂ ਇੱਧਰ ਅਸੀਂ ਮੈਸਾਂ ਲੈ ਕੇ ਆਏ ਕਰਾਂ ਤੇ ਖੇਤਾਂ ਮਾ ਇਹਨਾਂ ਰਸਤਿਆਂ ਨੂੰ, ਕੱਚੇ ਰਸਤਿਆਂ ਨੂੰ। ਉੱਥੇ ਇੱਕ ਟੋਭਾ ਹੋਇਆ ਕਰੇ ਤਾ ਬਹੁਤ ਬੜਾ, ਉਹ ਟੋਭੇ ਵਾਲੀ ਜਗ੍ਹਾ ਵੀ ਦਿਖਾਉਂਗੇ ਜੀ, ਜਿੱਥੇ ਮੈਸਾਂ ਲੈ ਕੇ ਜਾਏ ਕਰਾਂ ਤੇ ਨਲਾ ਕੇ। ਸੰਨ 97-98 ਦੀ ਗੱਲ ਹੈ ਜੀ ਇਹ, 96-95, ਜਦ ਅਸੀਂ ਮੈਸਾਂ ਲੈ ਕੇ ਆਏ ਕਰੇ ਤੇ ਉਰੇ ਖੁੱਲੇ ਖੇਤ। ਇਹ ਬਾਉਂਡਰੀ ਤਾਂ ਹੁਣ ਹੋਈ ਹੈ 5-7 ਸਾਲ ਚ, ਪਹਿਲਾਂ ਤਾਂ ਇਹੀ ਖਾਲੀ ਪਿਆ ਹੋਇਆ ਕਰੇ ਤਾ ਇਹ ਸੋਹਣਾ ਸਾਰਾ। ਉਸ ਤੋਂ ਅੱਗੇ ਸਾਡੀ ਜ਼ਮੀਨ ਸਹਾਰਾ ਕੰਪਨੀ ਨੇ ਖਰੀਦੀ ਤੀ, ਉਹ ਤੋਂ ਨੇੜੇ ਲੱਗਦੀ ਹੈ, ਉਹ ਵੀ ਤੁਹਾਨੂੰ ਦਿਖਾਉਂਗੇ। ਇਹ ਦੇਖੋ ਜੀ, ਅਜੀਤਗੜ੍ਹ ਵਾਲੇ ਰਸਤੇ ਆ, ਇਹ ਵਿੱਚ ਸੜਕਾਂ ਬਣ ਗਈਆਂ ਜਿਹੜੇ ਤੁਸੀਂ ਦੇਖ ਰਹੇ। ਇੱਧਰ ਪਲਾਟ ਕਟੇ ਵੇ, ਕੋਠੀਆਂ ਬਣਨੀਆਂ ਲੱਗ ਗਈਆਂ। ਅਸੀਂ ਇਹ ਸਾਹਮਣੇ ਤੁਸੀਂ ਅੰਬ ਦਾ ਦਰਖਤ ਦੇਖ ਰਹੇ ਹੋ, ਦੋ ਤਿੰਨ ਦਰਖਤ ਉਰੇ ਇਕੱਠੇ ਹੋਏ ਕਰੇ ਤੇ। ਉਰੇ ਅਸੀਂ ਗਰਮੀਆਂ 'ਚ ਜਦ ਪੂਰੇ ਸਿਖਰ ਦੁਪਹਿਰੇ ਮਾ, ਮਈ ਜੂਨ ਮਾ, ਅਸੀਂ ਨਿਆਣੇ ਇੱਕ ਦੂਏ ਨੂੰ ਡਰਾਈ ਜਾਏ ਕਰੇ ਤੇ ਭਰਾ ਸਾਰੇ, ਵੀ ਉੱਥੇ ਭੂਤ ਰਹਾ ਉਹ ਅੰਬਾਂ ਪਰ, ਫਿਰ ਡਰ ਕੇ ਅਸੀਂ ਦੌੜ ਜਾਣਾ। ਇਹ ਰਸਤੇ ਮਾ ਨੂੰ ਅਸੀਂ ਖੇਤਾਂ ਮਾ ਜਾਏ ਕਰੇ ਤੇ ਕਾਠਾਂ ਵਾਲੇ ਖੇਤ ਕਹੇ ਕਰੇ ਤੇ ਅੱਗੇ ਸਾਡੇ ਕਾਠਾਂ ਵਾਲੀ ਜ਼ਮੀਨ। ਉੱਥੇ ਚਾਹ ਲੈ ਕੇ ਜਾਣੀ, ਰੋਟੀ ਲੈ ਕੇ ਜਾਣੀ, ਕੱਖ ਲੈ ਕੇ ਆਣੇ ਗੱਡੇ ਪਰ। ਅਸੀਂ ਸਾਰੇ ਚਾਚੇ ਤਾਇਆਂ ਦੇ ਲੜਕੇ ਭਰਾ ਬਹੁਤ ਕੰਮ ਕਰਾਇਆ ਖੇਤਾਂ ਮਾ ਨਾਲ ਅਸੀਂ ਬਜ਼ੁਰਗਾਂ ਦੇ। ਮੈਸਾਂ ਵੀ ਚਾਰੀਆਂ, ਹੋਰ ਕੰਮ ਵੀ ਕਰੇ ਗੈਲ, ਗੱਠੇ ਵੀ ਲਵਾਏ, ਗੱਠੇ ਪਟਾਏ, ਆਲੂ ਲਵਾਏ, ਆਲੂ ਵੀ ਪਟਵਾਏ, ਸਾਰੇ ਕੰਮ ਕਰੇ। ਜੀਰੀਆਂ ਮਾ ਤੇ ਕੱਖ ਵੀ ਕੱਢੇ ਆਪ ਸਾਰਿਆਂ ਨੇ ਰਲ ਕੇ। ਆਲੂਆਂ ਮੇ ਤੇ ਜਿਹੜਾ ਕੱਖ ਹੋਏ ਕਰੇ ਦਾ ਉਸ ਟਾਈਮ ਆਪਣੇ।